ਲਓ ਜੀ ਬਾਈ ਜੀ, ਚੱਲ ਰਹੀ ਆ ਸਫਾਈ ਪੂਰੇ ਜੋਰਾਂ ਸ਼ੋਰਾਂ ਤੇ। ਹਾਂ ਹਾਂ ਵਰਿੰਦਰ, ਆ ਮਿਲੋ ਜੀ ਆਹ ਬੰਦੇ ਨੂੰ, ਬੁਲਾਓ ਵੀ।
हाँ जी हाँ, ऐसी टाइम है।
ਸਤਿ ਸ੍ਰੀ ਅਕਾਲ ਵਰਿੰਦਰ, ਕਾਇਮ ਆ ਤੂੰ? ਲਾ ਲਿਆ ਫਿਰ ਸੀਜ਼ਨ?
हाँ लग गया।
ਤੈਨੂੰ ਵੀ ਬਹੁਤ ਭੱਜਣੇ ਦੀ ਆਦਤ ਪਈ ਵੀ ਦੀ ਵੀ ਮੈਂ ਉਰੇ ਤੇ ਛੁੱਟਾਂ ਕਾਦ ਵੀ ਦੇ ਰਹੀ ਕੋਲ ਤੇ।
हाँ फिर क्या करिए, सीजन है, सीजन में तो काम चलेगा।
ਹਾਂ, ਕਿੰਨੇ ਬੰਦੇ ਦੇ ਅੱਜ ਫਿਰ ਐਤਕੀ?
नौ था।
ਨੌ।
हम्म।
ਅੱਛਾ, ਜਰਦਾ ਮੂੰਹ 'ਚ ਥੋੜਾ ਛੋਟਾ ਫਸਾਏ ਕਰ, ਬੋਲ ਵੀ ਨਹੀਂ ਹੁੰਦਾ ਤੇ।
ला ये कोई बात है। <laughs>
ਹੁਣ ਬੋਲਿਆ, ਪਹਿਲਾਂ ਤਾਂ ਬੋਲਿਆ ਹੀ ਨਹੀਂ।
ला ये क्या मतलब है ज्यादा बोल।
ਹਾਂ ਹਾਂ, ਚੱਲ ਰਹੀ ਸਫਾਈ ਫਿਰ ਹੈ।
हाँ हाँ, चल रहा है।
ਕੁੱਪ ਬੜਾ ਬੰਨਣਾ ਐ ਤਾਂ ਜਿਹੜੀ ਸਾਰੀ ਤੂੜੀ ਆ ਜਾਵੇ।
हाँ वो साढ़े बांध देगा, जितना बोलेगा उतना बड़ा बांध देंगे।
ਹਾਂ, ਕਿਤੇ ਐ ਨਾ ਨਾ ਹੋਵੇ ਵੀ ਅੱਧੀ ਬਾਹਰੇ ਰਹਿ ਜਾਵੇ।
ला आ जाएगा, डंगर खा जाएगा, डंगर अपने पास थोड़ा है।
ਉਹ ਡੰਗਰ ਤਾਂ ਖਾ ਜਾਏਗਾ, ਫਿਰ ਬਾਹਰ ਫਿਰ ਬਾਹਰ ਸਾਂਭਣ ਦਾ ਚੱਕਰ ਰਹਿੰਦਾ, ਫਿਰ ਧੱਕੀ ਜਾਓ।
ला सारा काम हो जाएगा, कोई चक्कर नहीं है अपना पास।
ਕਿੰਨੇ ਬਾਏ ਕਿੰਨੇ ਦਾ ਰੱਖਣਾ ਕੁੱਪ?
अब देखता है कितना आएगा, चौदह पंद्रह हाथ का रखेगा।
ਚੌਦਾਂ ਪੰਦਰਾਂ ਹੱਥ ਦਾ।
हाँ
ਦੇਖ ਲਾ ਹੁਣ ਅੰਦਾਜ਼ਾ ਇਹੋ ਜਿਹਾ ਲਾਈ ਵੀ ਪੱਕਾ ਹੋਵੇ।
पक्का हो।
ਹਾਂ, ਦੇਖਣੀ ਤੇਰੀ ਲੰਬੜਦਾਰੀ ਵੀ। ਹਾਂ ਹੁਣ ਹਾਂ,
ला आओ तू निहाने से देखी जाता है मेरे लम हम क्या देखना है।
ਨਾ ਨਾ, ਲੰਬੜਦਾਰੀ ਐਂ ਦੇਖਣੀ ਆ ਵੀ ਪੱਕਾ ਆਈਡੀਆ ਹੈਗਾ ਕਿ ਨਹੀਂ ਵਰਿੰਦਰ ਨੂੰ।
ला हम क्या देखना, तू तो ज्यादा से छोटे से देखता
ये नंबरदार बहुत तगड़ा है,
ਹੈ ਬਿੱਟੂ?
है।
ਬਿੱਟੂ ਇਹਦੀ ਲੰਬੜਦਾਰੀ ਇਹਦਾ ਹੁਣ ਅੰਦਾਜ਼ਾ ਦੇਖਣਾ। ਮੇਰੀ ਗੱਲ ਤਾਂ ਸੁਣ।
ये नंबरदार बहुत तगड़ा बंदा है, दो तीन लाख रुपये एनी टाइम रखता है।
ਉਹ ਤਾਂ ਠੀਕ ਆ, ਮੈਂ ਮੈਂ ਐਨੀ ਟਾਈਮ
हाँ, बहुत तगड़ा बंदा है, देखने में लगता है ऐसे।
ਉਹ ਇਹਦਾ ਪੰਜ ਸੌ ਵੀ ਨਹੀਂ ਜੇਬ 'ਚ ਰੱਖਦਾ ਇੱਕ ਵਾਰ।
हाँ, पाँच सौ क्यों न रखता है जेब में, ये तो आपको मालूम नहीं है।
ਉਹ ਤੱਲੂ ਤੱਲੂ।
ज्यादा पैसे ले रहने थे कोई छीन भी लेता है।
ਹਾਂ, ਉਹ
हाँ,
ਉਹ ਇਹ ਤਾਂ ਸੀਨ ਇਸਕੇ ਸਾਥ ਹੋ ਲਿਆ,
हो लिया है, हो
हाँ
ਤਾਂ ਹੀ ਤਾਂ ਤੈਨੂੰ ਮੈਂ ਬਤਾਉਂਦਾ ਵੀ ਇਹ ਤਾਂ ਪੰਜ ਸੌ ਵੀ ਨਹੀਂ ਰੱਖਦਾ ਜੇਬ ਮੇ।
लिया है।
हाँ, इसीलिए न बोले बहुत तगड़ा जमी ये ठेकेदार है।
हाँ
ਹਾਂ, ਠੇਕੇਦਾਰ ਦਾ ਬਹੁਤ ਤਕੜਾ ਇਹ, ਇਹੋ ਜਿਹੀ ਗੱਲ ਨਹੀਂ।
हाँ, ऐसे वैसे नहीं है।
ਹਾਂ
हाँ
इसका भाई जो है बंटी, वो तो एनी टाइम ऐसे करके पैसे रखता था ऐसे।
ਹਾਂ ਹਾਂ, ਨਾ ਉਹ ਮੈਂ ਵੀ ਦੇਖਿਆ, ਮੈਂ ਛੋਟਾ ਹੁੰਦਾ ਤਾ ਜਦ, ਉਹ ਉਹ ਬੰਦਾ ਦਲੇਰ ਤਾਂ ਉਹ ਹੈ ਤਾਂ ਇਹ ਵੀ ਦਲੇਰ ਆ, ਪਰ ਇਹਨੂੰ ਵਿਚਾਰੇ ਨੂੰ ਘੇਰ ਲਿਆ ਉੱਥੇ ਦੋ ਤਿੰਨ ਜਾਣਿਆਂ ਨੇ।
हाँ, वो नहीं डरने वाले था। हाँ <laughs> हाँ
ਹੈ ਵਰਿੰਦਰ, ਕਿਆ ਗੱਲ ਹੋ ਗਈ ਤੀ?
हाँ। ला क्या हो गया, वो बंदा झाड़ता दे दे, मेरा साइकिल का चैन उतार गया।
ਜਰਦਾ ਦੇ ਦੇ ਕਹਿੰਦਾ ਹੈ। ਅੱਛਾ, ਸਾਈਕਲ
हाँ फिर वो घेरा पा लिया,
ਘੇਰਾ ਪਾ, ਫਿਰ ਕਿਆ ਕਹਿੰਦਾ?
फिर फिर पॉकेट से खींच कर तो पैसा नट गया।
हाँ, हमारे तो जो मांगता है कोई जर्दा देते तो मैं सीधे कहता भाई हम नहीं खाता है।
ਹਾਂ ਠੀਕ ਹੈ ਗੱਲ।
हाँ, नहीं खाता पीता है, बस हम ज्ञानी बंदा है।
ਹਾਂ ਠੀਕ ਆ,
हाँ ये लहसुन से मिल गए तो भाई बोलने वाला ज्यादा लहसुन।
चलिए पसंद गया।
ਹਾਂ ਹਾਂ, ਚੱਲ ਚਲੀਏ। ਤੇ ਲਓ ਜੀ, ਹੁਣ ਸਫਾਈ ਚੱਲ ਰਹੀ ਆ ਪੂਰੀ।
सफाई हो गया। हुन हुन खूब बनना।
ਵਰਿੰਦਰ, ਐ ਨੂੰ ਤਾਂ ਨਹੀਂ ਛੇੜਨਾ ਆਪਾਂ ਤੂੰ ਪੁਰਾਣੀ ਤੂੜੀ ਨੂੰ?
नहीं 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 नहीं, इसी पर बनेंगे।
ਇਹਦੇ ਉੱਪਰੇ ਬੰਨ ਦੇਣਾ ਹਨਾ, ਫਿਰ ਥੱਲੇ ਆਏ ਆ ਮਿੱਟੀ ਆ ਜਾਣੀ, ਕਿਆ ਫਾਇਦਾ ਹਨਾ।
हाँ हाँ,
ਇਹਨੂੰ ਤਾਂ ਸਗੋਂ ਜਿੱਥੇ ਨੂੰ ਉਹ ਨਹੀਂ ਹੈਗੀ ਉੱਥੇ ਨੂੰ ਵੀ ਵਿਛਾ ਦੇ।
ਆਹੋ, कम हो जाएगा।
ਹੂੰ ਲੈ
हम चले।
ਲਓ ਭਾਈ, ਉਧਰ ਲੱਕੜੀਆਂ ਪਈਆਂ ਦੀਆਂ ਆਪਣੀਆਂ, ਬਾਲਣ ਬਾਲਣ ਗਿਆ ਮੁੱਕ, ਪਰ ਵਿੱਚ ਹਜੇ ਹੈਗੀਆਂ ਥੱਲੇ ਵੀ ਲੱਕੜੀਆਂ। ਉਹ ਦੇਖੋ, ਇਹ ਜੇ ਟਰੈਕਟਰ ਗੱਲ ਉਹ ਕਰੀਆਂ ਤਾਂ ਮੈਨੂੰ ਲੱਗਦਾ ਵੀ ਟਰੈਕਟਰ ਗਲੇ ਕੱਢੂੰਗਾ ਬਾਈ ਹੁਣ ਸ਼ਾਇਦ ਵਿੱਚ ਤੇ। ਉਰੇ ਨਾ ਲੀਹ ਹੋ ਗਈ ਕੰਡੇ, ਲੀਹ ਜਿਹੜੀ ਹੁੰਦੀ ਆ ਉਹਦੇ ਕਰਕੇ ਹੱਥ ਗੱਲ ਵੀ ਨਹੀਂ ਬੰਦਾ ਉਰੇ ਤੇ ਲੱਕੜੀਆਂ ਕੱਢ ਸਕਦਾ। ਹਾਂ, ਜੇ ਜ਼ਿਆਦਾ ਨਹੀਂ ਦੋ ਚਾਰ ਦਿਨ ਦਾ ਬਾਲਣ ਨਿਕਲ ਆਣਾ ਹੈ ਤਾਂ ਉਦਾਂ ਗਲੇ ਗਿਆ ਹੁਣ ਥੱਲੇ ਵਾਲਾ ਤਾਂ ਜਮੀ ਲੀਹ ਹੋ ਗਈ ਬਾਈ। ਹੈਂ,
ਮੈਂ ਯਾਰ ਥੋੜਾ ਬਾਲਣਾ ਵਿੱਚ ਕੱਢ ਲਈ ਜਰਾ।
ਆ ਬਾਲਣ ਜਿੰਨਾ ਕੁ ਨਿਕਲਦਾ ਉਨਾ ਕੁ ਤਾਂ ਕੱਢ ਲਓ, ਲੀਹ ਤੇ ਬਚਾ ਕੇ ਕੱਢੀ ਕਿਤੇ ਹੋਰ ਪੰਗਾ ਪੈ ਜੂ ਕੋਈ। ਇਹਦਾ ਸਾਲੀ ਵਿੱਚ ਟੁੱਟ ਜਾਵੇ ਨਿਕਲਦੀ ਵੀ ਨਹੀਂ ਸੌਖੀ ਜੀ। ਲਓ ਜੀ, ਸਫਾਈ ਹੋ ਗਈ ਆਪਣੇ ਕੁੱਪ ਦੀ ਹਨਾ।
इसके लिए ना
ਕੁੱਪ ਦੀ ਕਰ ਦੇਣੀ ਹੁਣ ਤਿਆਰੀ ਬੰਨਣੇ ਦੀ।
हाँ,
ਇਹਦੇ ਗੱਲ ਮਿਣਨਾ ਏ,
हाँ,
अगरा के घीच के वो ढेरी का दो।
ਕਿੰਨੇ ਹੱਥ ਦਾ ਰੱਖਣਾ, ਕਿੰਨੇ ਹੱਥ ਦਾ ਰੱਖਣਾ ਮਿੱਤਰ?
रखेगा पंद्रह चौदह हम।
ਚੌਦਾਂ ਹੱਥ।
हाँ, पूरी भी तो हैगा, फिर वही ना काम खराब होता है तो फिर बोलता है से हानि हुआ
ਪਾਪਾ ਜੀ ਤੂੜੀ ਵੀ ਦੇਖ ਲਓ ਕਿੰਨੀ ਆ। ਹਾਂ ਹਾਂ ਹਾਂ,
ऊपर ज्यादा नहीं ठीक होता है, ਥੱਲੇ ਥੱਲੇ में बढ़िया।
है कि नहीं।
ਥੱਲੇ ਦਾ ਤੂੜੀ ਪੈਂਦੀ।
ਨਹੀਂ ਨਹੀਂ, ਕੁੱਪ ਉੱਪਰ ਲੈ ਕੇ ਜਾਣਾ।
हाँ, ऊपर कर, ऊपर ले जा।
ओ तू जितना
ਮੇਰੀ ਗੱਲ ਸੁਣ ਲੈ, ਕੁੱਪ ਉੱਪਰ ਜਾਣਾ
हाँ,
वो तू सामान ले आके देगा ना, आकाश में लेकर जाएगा।
ਚਾਹੀਦਾ ਥੱਲੇ ਥੱਲੇ। ਹਾਂ,
तू पौड़ी ले आके तू रखना।
ਸਮਾਨ ਤਾਂ ਆਊਗਾ ਹੀ, ਸਮਾਨ ਤੇ ਬਿਨਾ ਥੋੜੀ ਕੁੱਪ ਬੰਨ ਹੋਣਾ। ਕਿਆ ਕਹਿੰਦਾ
आ,
ਮੈਂ ਪਹਿਲੀ ਵਾਰ ਨਹੀਂ ਬਣਾਉਣ ਲੱਗਾ, ਮੇਰਾ ਫੁੱਦੂ ਨਾ ਬਣਾਓ, ਉੱਪਰ ਠੀਕ ਨਹੀਂ ਹੁੰਦਾ, ਉੱਪਰ ਲੈ ਜਾਣਾ।
ओहो, हम भी पहली बार नहीं बांधने लगा है।
हम पहली बार बांधा है।
तू पौड़ी ले आके रखना सारे पिंड का काठा करके।
ਇਹ ਲੰਬੜਦਾਰ ਨਾ ਫਾਲਿਆਂ ਪਰ ਬੰਨ ਲੈਣਾ ਮੈਂ ਨਾ ਆ ਗਿਆ ਉੱਪਰ ਨੂੰ ਜੇ।
ਕੋਈ ਚੱਕਰ ਨਹੀਂ, ਹਨੇਰੀ ਆ ਜਾਣਾ, ਤੂੰ ਉੜੇ ਜਾਣ ਦੇ।
ਕਹਿੰਦਾ ਨੇਰੀ ਆਏਗਾ ਉਡਾ ਕੇ ਲੈ ਜਾਏਗਾ।
ਪੌੜੀ ਦਸ ਲਿਆਓਗੇ, ਕੋਈ ਗੱਲ ਨਹੀਂ।
ਕੋਈ ਨਾ।
कोई ना तू,
ਇਹ ਆਪਣਾ ਬੁੱਧੂ ਲਾਉਂਦਾ ਵੀ ਨੇੜੇ ਨੇੜੇ ਸਿੱਟ ਕੇ ਥੱਲੇ ਤੇ ਖੁੱਲਾ ਰੱਖੋ,
ओ ना ही ना
ਹਾਂ
ਇੱਥੇ ਚਲੇ ਜਾ ਕੇ ਆਏ ਮੋੜ ਲਓ ਬਾਅਦ,
ओ ना ही यार
ਹਾਂ
ਉੱਪਰ ਨਾ ਤੂੜੀ ਲੈ ਜਾਣੀ ਪਵਾ।
तू।
वो उसको नहीं बना हुआ है कंडा।
ਜਿੰਨਾ ਕੁੱਪ ਨੀਵਾਂ ਹੋਊਗਾ ਉਹਦੇ ਮੈਂ ਉੱਪਰ ਸਰਮਾ ਪਾਣੀ ਪੈਂਦਾ, ਜਾਂ ਥੋੜੇ ਮੁੜ ਜਾਣਾ ਯਾਰ।
ਹਾਂ
ਜਿੰਨਾ ਉੱਪਰ ਤਿਰਛਾ ਜਾਊਗਾ, ਹੌਲੀ ਹੌਲੀ ਹੁੰਦਾ ਬੰਦ ਹੋਊਗਾ, ਉਨੀ ਢਾਲ ਬਣ ਜਾਂਦੀ ਆ।
ਹਾਂ।
हाँ, ढाल बन जाएगा।
ਉਹ ਗੱਲ ਸੁਣ ਲਾ, ਉਹ ਗੁਰਦੁਆਰਾ ਸਾਹਿਬ ਦਾ ਗੁੰਮਟ ਦੇਖ ਲਾ।
ਉਕਣਾ ਢਾਲ ਨਿਕਲਣੀ ਚਾਹੀਦੀ।
हाँ हाँ थोड़ा उन्हें ढाल निकल।
ਸੁਣ ਗਿਆ? ਹਾਂ, ਐਨ ਗੋਲ।
तुला तुला ये चल।
ਚੱਕ ਦੋ ਫੱਟੇ ਫਿਰ, ਚੱਕ ਦੋ। ਹਾਂ, ਕਿਆ ਮੰਗਾ ਲਿਆ ਹੁਣ?
ਨਹੀਂ, ਕੁਛ ਮੰਗਾਇਆ।
ਕਿਆ ਇਹ?
ਦੱਸੋ ਕੀ ਹੋ ਸਕਦਾ?
ਹੁਣ
ਮੇਰੇ ਲਈ ਤਾਂ ਹਾਲੇ ਤੱਕ ਇਹ ਫਾਇਦੇ ਦੀ ਚੀਜ਼ ਲੱਗ ਰਹੀ ਹੈ, ਬਾਕੀ ਯੂਜ਼ ਕਰਕੇ ਦੇਖੋ ਕਿਆ ਚੀਜ਼ ਆ।
ਹਾਂ, ਹੁਣ ਭਾਈ ਮੈਂ ਕਿਆ ਕਹਿ ਸਕਦਾ ਕਿਆ ਏ।
ਬੰਦ ਚੀਜ਼ ਨੂੰ ਕਿਆ ਦੱਸੀਏ।
ਹੋਰ ਕਿਆ, ਹੁਣ ਇਹਦੇ ਵਿੱਚ ਸਾਨੂੰ ਕਿਆ ਪਤਾ ਵੀ ਕਿਆ ਹੋ ਸਕਦਾ ਹੈ।
ਹੂੰ। ਢਗਾ ਢੋਲ।
ਢਾਕਿਆ ਬਾ ਢੋਲ ਆ ਇਹ ਤਾਂ।
ਦੇਖੀਏ ਖੋਲ ਕੇ ਫਿਰ ਇਹਨੂੰ ਕਿਆ ਹੈ।
ਹਾਂ ਹਾਂ, ਦੇਖ ਖੋਲ ਕੇ ਕਿਆ ਏ।
ਪਰਸ ਨਹੀਂ ਹੈਗੇ, ਕਹਿੰਦੇ ਦੋ ਦੋ ਪਰਸ।
ਪਰਸ ਨਹੀਂ ਹੈਗਾ ਪੁੱਤ ਇਹ।
ਪੁੱਤ, ਮੈਂ ਕਿੱਥੇ ਪਰਸ ਚੱਕਦੀ ਆ? ਤੈਨੂੰ ਲੱਗਦਾ ਮੈਂ ਪਰਸ ਚੱਕਦੀ ਹੋਊਂਗੀ?
ਪਤਾ ਨਹੀਂ ਕਿਆ ਮੰਗਾ ਲਿਆ ਭਾਈ।
ਮੈਂ ਤਾਂ ਬਟੂਆ ਚੱਕ।
ਖਾਣੇ ਵਾਲੀ ਚੀਜ਼ ਆ।
ਨਹੀਂ ਨਹੀਂ ਜੀ, ਖਾਣੇ ਵਾਲੀ ਚੀਜ਼ ਨਹੀਂ ਪਾਪਾ ਜੀ,
ਹੂੰ।
ਖਾਣੇ ਵਾਲੀ ਚੀਜ਼ ਪਾ ਭਾਈ ਪਾਰਸਲ ਥੋੜੀ ਹੋਣੀ ਆ।
ਬਰਤਨ ਖਾਣੇ ਵਾਲੀ ਚੀਜ਼।
ਇਹੋ ਜਿਹਾ ਕਿਆ ਮੰਗਾ ਲਿਆ? ਉਹ ਲੈ, ਟੇਪ ਪਾੜਨੀ ਤੀ।
ਉਹ ਟੇਪੇ ਪਾੜੀ ਆ, ਦੇਖੋ ਦੇਖੋ ਦੇਖੋ।
ਅੱਛਾ,
ਪੈ ਬੜੀ ਕਰੇ ਪੈਕ ਤਾਂ ਹੋਈ ਵੀ ਬੜੀ ਉਹਦੇ ਆ।
ਵਾਹਿਗੁਰੂ।
ਪੈਕਿੰਗ ਤਾਂ ਫੇਰ ਇਦਾਂ ਹੀ ਕਰਦੇ ਆ ਜੀ ਉਹ।
ਅੱਛਾ, ਇਸ ਸਾਈਡ ਨੂੰ ਤਾਂ ਇਹ
ਹੂੰ, ਪਾੜ ਲੈ।
ਪਾੜ ਤਾਂ ਲੈਂਦੀ ਆ, ਮੈਨੂੰ ਆਏ ਵੀ ਜੇ।
ਹਾਂ, ਹੁਣ ਬਣੀ ਗੱਲ।
ਲੈਟਰੀ ਲੂਟਰੀ ਨਿਕਲੀ।
ਹੋਰ ਕਿਆ, ਲੈਟਰੀ ਨਿਕਲ ਗਈ ਤੇ ਆ।
ਲੈ,
ਦੱਸਦਾ ਤਾਂ ਕਿਵੇਂ ਉਹਦਾ ਇਨਾਮ ਨਿਕਲਿਆ।
ਉਹ ਸਟicker ਨਿਕਲ ਆਇਆ ਪਾਪਾ ਜੀ।
ਹੈਪੀ ਕੈਸ਼ਬੈਕ ਪੰਜਾਹ ਰੁਪਏ ਮਿਲਣੇ ਚਾਹੀਦੇ ਸੀ ਮੈਨੂੰ, ਮੋੜੇ ਕਾਹਤੇ ਨਹੀਂ ਇਹਨਾਂ ਨੇ?
ਹਾਂ
ਜੇ ਗੂਗਲ ਪੇ ਨਾਲ ਕਰਦੀ, ਪੇਟੀਐਮ ਨਾਲ ਕਰਦੀ ਪੈਸੇ।
ਹਾਂ, ਤੈਂ ਕੈਸ਼ ਦਿੱਤੇ ਆ?
ਹੂੰ, ਮੇਰੇ ਖਿਆਲ ਚ ਬਾਅਦ ਚ ਮੁੜੇ ਹੋਣੇ, ਲਿਖਿਆ ਵਾ ਉਹਨਾਂ ਨੇ ਪਹਿਲਾਂ ਸੈਂਡ ਕਰੋ, cashback will be credit within seven days।
ਸ਼ਾਇਦ ਮੁੜੇ ਹਮ ਮੁੜਿਆ।
ਦੱਸਤਾ ਉਹਨਾਂ ਨੇ ਵੀ ਸੱਤ ਦਿਨਾਂ ਤੱਕ ਪੰਜਾਹ ਰੁਪਏ ਮੈਨੂੰ ਮਿਲੇ ਹੋਣੇ।
ਪੰਜਾਹ ਰੁਪਈਏ ਮਿਲਣੇ ਹੈ। ਪੰਜਾਹ
ਇਹ ਆਇਆ ਕਿੰਨੇ ਦਾ ਇਹ?
ਪੰਜ ਸੌ ਪੱਚੀ ਰੁਪਏ ਦਾ।
ਲੈ।
ਕਿਆ ਹੈ ਕਿਆ ਇਹ?
ਦੇਖਦੇ ਆ ਹੁਣ ਖੋਲ ਕੇ, ਖੜੋ ਤਾਂ ਸਹੀ।
ਹਾਂ, ਚੱਲ ਸਾਨੂੰ ਤਾਂ ਹੁਣ ਪਤਾ ਨਹੀਂ, ਤੈਨੂੰ ਤਾਂ ਪਤਾ ਹੀ ਹੈ ਵੀ ਕਿਆ ਇਹ।
ਇਹਨੂੰ ਕਹਿੰਦੇ ਮਿੰਨੀ ਕੁੱਕਰ।
Mini cooker. ਆਹਾਂ, ਬੱਲੇ।
ਨਾ।
ਇਹ ਪਤਾ ਕੀ ਆ, ਜਿਵੇਂ ਹੁਣ ਆਪਾਂ ਕੋਈ ਮੋਮੋਜ਼ ਬਣਾਉਂਦੇ ਆ, ਸਟੀਮ ਦੀ ਲੋੜ ਪੈਂਦੀ ਆ, ਉਹ ਸਟੀਮਰ ਵੀ ਦਿੱਤਾ ਵਾ।
ਹਾਂ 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 ਹਾਂ। ਅੱਛਾ ਅੱਛਾ।
ਇਹਦੇ ਕਰਕੇ ਜ਼ਿਆਦਾ ਬਣਾਇਆ ਵੀ ਜੇ ਕੋਈ ਸਟੀਮ ਦੇ ਵਿੱਚ ਆਪਾਂ ਨੇ ਚੀਜ਼ ਬਣਾਉਣੀ ਆ।
ਹੂੰ, ਕਿਆ ਬਾਤ ਹੈ। ਅੱਛਾ, ਕੁੱਕਰ ਆ ਇਹ।
ਛੋਟਾ ਜਿਹਾ ਕੁੱਕਰ ਹੀ ਇਹ, ਇਹਦੇ 'ਚ ਤਿੰਨ ਚਾਰ ਆਲੂ ਬਾਲਣੇ ਆ। ਇਲੈਕਟ੍ਰਿਕ ਆ ਇਹ, ਮੇਨ ਗੱਲ ਇਹ ਆ ਪੁੱਤ ਨਾ।
ਇਹ ਇਹ ਮਤਲਬ ਉਹ ਚੀਜ਼ ਆ ਜਿੱਦਾਂ ਹੁਣ ਮੰਨ ਲਾ ਵੀ ਗੋਲ ਗੱਪੇ ਬਣਾਉਣੇ ਆ, ਵੀ ਦੋ ਤਿੰਨ ਆਲੂ ਉਬਾਲਣੇ ਆ, ਹਨਾ?
ਹੂੰ, ਫਟਾਫਟ ਉਬਲ ਜਾਣੇ ਇਹ।
ਹਾਂ,
ਦੋ ਜਾਣੇ ਕਿਆ ਕਰਨ ਲੱਗੇ, ਦਾਦੀ ਪੋ ਦਾਦੇ ਪੋਤੇ ਪੋਤੀ।
ਮੈਂ ਤਾਂ ਮੈਂ ਤਾਂ ਆਪਣੀ ਪੋਤੀ ਨੂੰ ਲੱਗਿਆ ਵਾ ਪਟਾਕੇ ਜੇ ਵਜਾਉਣ ਨੂੰ ਰੱਖਣ। ਉਹ ਮਹਾ ਰੋਣਾ ਸਾਰੇ ਹੀ ਉਹ ਕਰ ਦੇਣੇ।
ਨੂਰ ਨੂੰ ਨੂਰ ਨੇ ਆ- ਆ- ਜੀ ਭਾਜੀ ਕਹਿੰਦੇ ਮੈਂ ਨੂਰ ਨੂੰ ਲਿਆਉਣਾ, ਕੱਲ ਨੂੰ ਆਪਣੇ ਆ ਜੂਗੀ।
ਹਾਂ, ਨੂਰੂ ਨੇ ਭਾਈ ਸਾਡੀ ਨੇ ਅੱਜ ਆ ਜਾਣਾ, ਸਾਡਾ ਤਾਂ ਆਪ ਜੀ ਨਹੀਂ ਲੱਗਦਾ ਉਹਦੇ ਬਗੈਰ।
ਮੈਂ ਆਪਣੀ ਪੋਤੀ ਜੋਗੇ ਰੱਖੇ ਬਈ।
ਜਦੇ ਲਾ ਦੇਣੇ।
ਹਾਂ, ਆਹ ਵਾਲੀ ਆਹ ਵਾਲੀ ਇੱਕ ਆਹ ਵਾਲੀ ਪੋਤੀ ਨੂੰ ਇੱਕ ਦੇ ਤੇ ਤੂੰ
ਤੈਂ ਸਾਰੇ ਹੀ ਆ ਦੇ ਲੈ,
ਆਹ ਵਾਲੀ
ਮਜਾ
ਆ ਦੇ ਤੇ
ਪੋਤੀ ਨੂੰ ਇੱਕ ਦੇ ਦਿੱਤਾ।
ਲਾ ਭਾਈ।
ਹੋਰ ਆ ਮੈਂ ਆਪਣੀ ਨੂੰ ਜੋਗੇ ਰੱਖੇ।
ਹੈ।
ਇੱਕ ਆਪਣੀ ਦੂਈ ਪੋਤੀ ਜੋਗੀ ਰੱਖ ਲੈ।
ਉਹ ਬਹੁਤ ਸ਼ੌਕ ਨਾਲ ਵਜਾਉਂਦੀ ਆ। ਕੋਈ ਨਾ ਕੋਈ ਨਾ, ਫੜਾ ਦਿੰਦੀ ਆ।
ਹਾਂ
ਦੂਈ ਨੂਰ ਜੁਗੀ ਦੋ।
ਹਾਂ,
ਵਧੀਆ ਚੀਜ਼ ਆ, ਇਹਦੇ ਚ ਕੁਝ ਬਣਾ ਕੇ ਟਰਾਈ ਕਰਕੇ ਦੇਖਾਂਗੇ।
ਨਹੀਂ ਬਿਲਕੁਲ ਵਧੀਆ ਲੱਗਦਾ ਇਹ।
ਦੁੱਧ ਵਗੈਰਾ ਗਰਮ ਹੋ ਜਾਣਾ ਯਾਰ, ਈਜ਼ੀ ਆ ਇਹ।
ਹੂੰ, ਦੁੱਧ ਵੀ।
ਦੁੱਧ ਵੀ ਹੋ ਜਾਊਗਾ ਗਰਮ।
ਕੁਛ ਵੀ ਕਰ ਲਓ, ਆਪਾਂ ਗਰਮ ਕਰਨੀ ਆ ਚੀਜ਼ ਸਰਦਾਰ ਜੀ।
ਅੱਛਾ,
ਜਿਵੇਂ ਹੁਣ ਹਸਪੀਟਲ ਵਗੈਰਾ 'ਚ ਆਪਾਂ ਲੈ ਕੇ ਜਾ ਸਕਦੇ ਆ, ਉਹ ਬੜਾ ਇੰਡਕਸ਼ਨ ਨਹੀਂ ਚੱਕਣਾ ਪੈਂਦਾ।
ਹਾਂ
ਲੈ ਫੜ।
ਇਹਨੂੰ ਚੱਕ ਲੈ ਜਾਓ, ਇੱਥੇ ਰੱਖ ਕੇ ਸਬਜ਼ੀ ਵੀ ਗਰਮ ਕਰ ਲਓ, ਜੋ ਮਰਜ਼ੀ ਗਰਮ ਕਰ ਲਓ।
ਹਾਂ ਹਾਂ ਵੀ।
ਸਟੀਲ ਦਾ ਵਾ ਭਾਜੀ ਇਹ।
ਹਾਂ, ਉਹ ਚੀਜ਼ ਵਾ ਉਹ ਚੀਜ਼ ਵਾਸਤੇ ਤਾਂ ਫਾਇਦਾ ਇਹਦਾ।
ਹੂੰ
ਨਾਲੇ ਹਲਕਾ ਹੈ, ਜਿਵੇਂ ਹੁਣ ਕਿਤੇ ਘੁੰਮਣ ਘਾਮਣ ਜਾਣਾ, ਉੱਥੇ ਵੀ ਆਪਾਂ ਲੈ ਕੇ ਜਾ ਸਕਦੇ ਆ।
ਹੂੰ।
ਇਹਦੇ 'ਚ ਮੈਗੀ ਮੂਗੀ ਬਣਾ ਲਓ, ਸਬਜ਼ੀ
ਹੂੰ।
ਹਾਂ, ਇਹ ਤਾਂ
ਸੁਬਜ਼ੀ ਥੋੜੀ ਜਿਹੀ ਮਾੜੀ ਮੋਟੀ ਬਣ ਸਕਦੀ ਹੈ, ਇੱਕ ਡੰਗ ਦੀ ਬਣ ਸਕਦੀ ਆ।
ਬਣਾ ਤਾ ਦੋ ਬੰਦਿਆਂ ਦੀ ਖੁੱਲਾ,
ਹੋਰ ਕੀ ਆ।
ਇਹ ਤਾਂ ਹੈ।
ਦੋ ਬੰਦੇ ਆ ਆਰਾਮ ਨਾਲ ਖਾ ਸਕਦਾ।
ਬਾਹਰ ਜੇ ਕਿਤੇ ਬਾਹਰ ਗਏ ਵੀ ਹੋਵੇ, ਜੇ ਮੈਗੀ ਦੀ ਪਲੇਟ ਵੀ ਲੈਣੀ ਆ, ਉਹ ਵੀ ਘੱਟੋ ਘੱਟ ਸੌ ਡੇਢ ਸੌ ਦੀ ਮਿਲਦੀ।
ਹਾਂ,
ਫੇਰ ਆਪਣੀ ਬਣਾ ਕੇ ਖਾ ਲਓ।
ਉਰੇ ਉ- ਇਹਦੇ ਮੈਂ ਬਣ ਜਾਣੀ ਚਾਰ ਬੰਦਿਆਂ ਜੋਗੀ। ਹੈ,
ਕਿੰਨੀ ਪੈ ਰਹੀ ਬਸ।
ਦੋ ਕੱਪ ਚਾਹ ਦੇ ਬਣਵਾ ਲਓ, ਮੈਗੀ ਆਪਣੀ ਬਣਾ ਲਓ।
ਚਾਹ ਵੀ ਕਰ ਲਓ ਇਹਦੇ 'ਚ, ਜੋ ਮਰਜ਼ੀ ਕਰ ਲਓ ਇਹਦੇ ਵਿੱਚ ਧਰ ਲਓ, ਆਪਾਂ ਆਪਣਾ ਦੇਖਣਾ ਬਸ ਉਹ ਤਾਂ।
ਵੀਹ ਰੁਪਏ ਦੀ ਮੈਗੀ ਆਉਣੀ ਆ।
ਆਹੋ, ਪੈਕਟ ਦੁੱਧ ਦਾ ਲੈ ਜਾਵਾ, ਮਿੱਠਾ ਪੱਤੀ ਪਾਇਆ, ਚੱਲ ਵੀ ਚਾਹ ਬਣ ਗਈ।
ਹਾਂ, ਵੀਹ। ਚੱਲ ਭਾਈ। ਹਾਂ, ਅੱਛਾ, ਆਹ ਸਟੀਮ ਵਾਲਾ ਆ ਗਿਆ ਸਿਸਟਮ।
ਇਹ ਦੇਖਣਾ ਟਰਾਈ ਕਰਕੇ ਏਦਾਂ ਹੈ ਮੇਰੇ ਖਿਆਲ ਚ, ਏਦਾਂ ਹਨਾ ਜੀ ਇਹ ਏਦਾਂ ਹੋਊਗਾ।
ਹਾਂ, ਇਦਾਂ ਹੀ ਆ।
ਥੱਲੇ ਪਾਣੀ ਰੱਖ ਦੋ, ਉੱਪਰ ਜਿਹੜੀ ਭਾਫ ਨਾਲ ਚੀਜ਼ ਬਣਦੀ ਆ।
ਹੂੰ
ਪਾਪਾ ਜੀ ਜਿੱਦਾਂ
ਹਾਂ,
ਹੂੰ।
ਪਾਪਾ ਜੀ ਨੂੰ ਮੋਮੋਜ਼ ਬਣਾ ਕੇ ਖਿਲਾਉਂਗੀ ਕਿਸੇ ਦਿਨ, ਖਾਦੇ ਨਹੀਂ ਹੋਣੇ ਪਾਪਾ ਜੀ ਨੇ।
ਹਾਂ, ਬਿਲਕੁਲ।
ਅਸੀਂ ਕਿੱਥਾ ਖਾਧੇ ਆ, ਨਵੇਂ ਵੀ ਨਹੀਂ ਕਰੇ,
ਨਵੇਂ ਵੀ ਨਹੀਂ ਕਰੇ, ਮਤਲਬ ਨਵੇਂ ਨਹੀਂ ਕਰੇ ਵੀ।
ਦੇਖੇ ਹੀ ਨਹੀਂ
ਨਵੇਂ ਵੀ ਨਹੀਂ ਕਰੇ, ਮਤਲਬ ਦੇਖੇ ਵੀ ਨਹੀਂ ਕਦੇ।
ਵੀ ਕਿੱਦਾਂ ਦੇ ਹੁੰਦੇ ਆ।
ਪਾਪਾ ਜੀ ਨੇ ਪ- ਇੱਕ ਗੱਲ ਜ਼ਰੂਰ ਕਹਿਣੀ ਆ, ਇੱਕ ਗੱਲ ਮੈਂ ਤੁਹਾਨੂੰ ਦੱਸਾਂ, ਪਾਪਾ ਜੀ ਨੇ ਇੱਕ ਗੱਲ ਜ਼ਰੂਰ ਕਹਿਣੀ ਆ, ਕਿਆ ਕੱਚੇ ਪੱਕੇ ਜੇ ਕਰਦੇ, ਕਿਉਂਕਿ ਮੈਂ ਵੀ ਪਾਪਾ ਜੀ ਤੁਹਾਡੀ ਕੈਟੇਗਰੀ 'ਚ ਮੈਂ ਵੀ ਉਹੀ ਉਹ ਕਰਦੀ
ਪਤਾ ਗੱਲ ਕਿਆ ਏ ਹੁਣ? ਹਾਂ, ਉਹ ਉਹ ਨਾ ਭਾਈ ਉਹਦੇ ਵਿੱਚ ਉਹ ਬਣੇ ਵੇ ਹੁੰਦੇ ਭਾਫ ਨਾਲੇ,
ਮੈਦਾ,
ਹਾਂ,
ਮੈਦੇ ਨਾਲ ਮੈਦਾ ਹੁੰਦਾ ਉਹਨਾਂ 'ਚ, ਭਾਫ ਨਾਲੇ ਬਣਦੇ ਉਹ।
ਉਹਦਾ ਵਧੀਆ ਫਿਰ ਮੈਦੇ ਵਾਲੀ ਚੀਜ਼।
ਉਹਦੇ ਵਿੱਚ ਸਬਜ਼ੀਆਂ ਭਰ ਦਿੰਦੇ ਆ। ਪਾਪਾ ਜੀ ਪਤਾ ਕਿਆ, ਇੱਕ ਤਾਂ ਆਪਾਂ ਮੈਦੇ ਵਾਲੀ ਕੋਈ ਵੀ ਚੀਜ਼ ਬਣਾ ਲਈ, ਆਪਾਂ ਤਲ ਕੇ ਖਾ ਲੈਂਦੇ ਉਹਨੂੰ ਸਵਾਦ ਨਾਲ ਹਨਾ।
ਹੂੰ ਹੂੰ। ਸਭ ਕੁਛ ਹਾਂ।
ਉਹ ਪਤਾ ਕਿਆ, ਮੈਦਾ ਮੈਦੇ ਦੇ ਵਿੱਚ ਸਬਜ਼ੀਆਂ ਭਰਤੀਆਂ, ਬਸ ਐਂ ਗੋਲ ਗੱਪਾ ਜਿਹਾ ਬਣਾ ਕੇ ਇੱਕ ਗੋਲ ਜਿਹਾ ਬਣਾ ਲਓ, ਮੰਨ ਕੇ ਚਲੋ ਇਹਦੇ
ਹੂੰ।
ਹੂੰ।
ਪਰ ਰੱਖ ਦੇਣਾ, ਉਹ ਪਾਣੀ ਦੇ ਨਾਲ ਬਣਨੀ ਆ, ਪਾਣੀ ਦੇ ਸਟੀਮ ਦੇ ਨਾਲ।
ਭਾਫ ਗੱਲ।
ਭਾਫ ਨਾਲ, ਗਰਮ ਭਾਫ ਆਉਣੀ ਜਿਹੜੀ।
ਹਾਂ। ਨੋ ਨੂਰ ਦੀ ਆ ਇਹ।
ਬੀਬੀ, ਚਾਵਲ ਦੇ ਦੋ।
ਅੱਛਾ, ਸਤਿ ਸ਼੍ਰੀ ਅਕਾਲ ਬੁਲਾਓ।
ਹਾਂ ਵੀ ਵਰਿੰਦਰਾ, ਕਿੱਦਾਂ ਹੁਣ ਕੁੱਪ ਦਾ ਕੰਮ ਕਿੰਨਾ ਕੁ ਲੱਗ ਗਿਆ ਸਿਰੇ?
ਸਤਿ ਸ਼੍ਰੀ ਅਕਾਲ। ਵਧੀਆ ਹੈ, ਖੂਬ ਖੂਬ ਵਧੀਆ ਹੈ।
ਕੁੱਪ ਕਿੱਦਾਂ, ਕੁੱਪ
ਉਹ ਵਧੀਆ ਗਾ।
ਤੁਰ ਪਿਆ ਕੁਛ?
ਹਾਂ, ਤੁਰ ਗਿਆ ਹੋ।
ਨਹੀਂ, ਤੁਸੀਂ
ਮੈਂ ਤਾਂ
ਇਹਦਾ ਦੂਆ ਵੇਟ ਤਾਂ ਨਹੀਂ ਦਿੱਤਾ?
ਚਾਵਲ ਮੰਗਦੇ।
ਕੱਲ ਦੇ
ਮੈਂ ਤਾਂ ਅੱਜ ਰਿਹਾ ਸਾਰੀ ਦਿਹਾੜੀ ਬਾਹਰੇ।
अच्छा।
ਦੂਆ ਗੇਟ ਦੇਣ ਲੱਗ ਗਏ ਦੂਆ।
हाँ
ਦੂਆ ਗੇਟ ਧਰਤਾ ਹੈ, ਚੱਲ ਮੈਂ ਗੇੜਾ।
ਅੱਜ ਹੋ ਜੂ ਤੇ ਕੱਲ ਨੂੰ ਹੋਊਗਾ?
ਉਹ ਅੱਜ ਕਿੱਥੇ ਹੋਣਾ, ਕੱਲ ਨੂੰ ਹੋਊਗਾ।
आज का जाओ,
ਨਹੀਂ ਅੰਕਲ, ਤੁਸੀਂ ਚੌਲ ਮੰਗਦੇ ਆ ਵੀ ਫਿਰ ਅੱਜ ਸ਼ਾਮ ਦਾ ਪ੍ਰਸ਼ਾਦਾ ਬਣਾਉਣਾ ਨਹੀਂ, ਚੌਲੇ ਬਣਾਉਣੇ?
ਚੌਲ।
चावल बना लेगा।
ਇਹਨਾਂ ਨੇ ਆਪੇ ਬਣਾ ਲੈਣੇ ਚੌਲ।
ਆਹੋ, ਮੈਂ ਉਹੀ ਪੁੱਛਦੀ ਮੰਮੀ, ਅੱਜ ਸ਼ਾਮ ਦਾ ਇਹਨਾਂ ਦਾ ਪ੍ਰਸ਼ਾਦਾ
ਹਾਂ,
ਹੂੰ
ਨਹੀਂ ਬਣਨਾ। ਇਹ ਕਹਿੰਦੇ ਵੀ ਅਸੀਂ ਚੌਲੇ ਬਣਾ ਲੈਣੇ, ਵੀ ਸਾਨੂੰ
ਚੌਲ ਦੇ ਦੇ
ਤੇ ਮੈਂ ਮਾਰ ਕੇ ਆਂਦਾ ਗੇੜਾ ਜਾ ਕੇ।
ਚੌਲੇ ਦੇ ਦਿਓ।
चावल आलू गट्ठा
ਠੀਕ ਆ, ਠੀਕ ਆ।
ਆਪ ਲਾਲੂ।
तेल
ਚਾਵਲ, ਆਲੂ, ਗਠਾ, ਤੇਲ।
दो दिन को इकट्ठे पा दो।
ਹੂੰ।
ਠੀਕ ਆ।
ਅੱਛਾ, ਕੱਲ ਦਾ ਵੀ
ਆਹੋ, ਕਿਲੋ ਗਠੇ ਦੇ ਦਿਓ ਇਹਨਾਂ ਨੂੰ
हाँ कल शाम को
ਹੂੰ
ਆਪਣਾ।
ਕਿੱਲੋ ਕਾਹਨੂੰ ਦੇਣੇ ਆ?
ਤੇ ਮੈਂ ਹੁਣ ਹਾਂ
ਲੈ ਦੋ ਤਿੰਨ ਕਿੱਲੋ ਦੇ ਦੋ ਕਹਿੰਦੇ।
ਹੋਰ
दस बंदा हो जाएगा तो किलो नहीं हो
ਦਸ ਬੰਦਾ ਹੋ ਜੂ ਉੱਥੇ, ਸਾਡੇ ਜਿੰਨੇ ਸਾਡੇ ਲੱਗੇ ਹੋਏ ਸੀ ਉਸ ਹਿਸਾਬ ਨਾਲ ਦੇ ਦੇਣੇ।
ਦਸ ਬੰਦੇ ਸਾਡੇ ਲੱਗੇ, ਚਾਰ ਬੰਦੇ ਲੱਗੇ ਹੋਏ,
तो अपना पाँच नहीं लगा।
ਚਾਰ ਬੰਦੇ ਲੱਗੇ ਹੋਏ।
ਆਪਣੇ ਪੰਜ ਬੰਦੇ।
क्या कौन हम कहाँ है
ਕੌਣ?
ਤੂੰ ਤਾਂ ਸੁੱਤਾ ਪਰ
ਉਹ ਤੂੰ ਤਾਂ ਸਾਈਕਲ ਪਰੇ ਫਿਰੀ ਜਾਂਦਾ ਸਵੇਰ ਦਾ।
ਤੁਸੀਂ ਸਾਰਾ ਦਿਨ ਨਹੀਂ ਕੰਮ ਕੀਤਾ ਅੰਕਲ ਜੀ,
तो हम
ਇਹ ਹੁਣ ਆਇਆ।
ਤੁਸੀਂ ਸਾਰਾ ਦਿਨ ਨਹੀਂ ਕੰਮ ਕੀਤਾ।
हम काम थोड़ी करता है।
ਉਹ ਯਾਰ ਤੂੰ ਤਾਂ ਸਾਈਕਲ ਪਰੇ ਫਿਰੀ ਜਾਂਦਾ ਵਰਿੰਦਰ।
ਤੂੰ ਤਾਂ
फिर तो खाना तो खाना है,
ਹਾਂ, ਇਹ ਤਾਂ
ਨੰਬਰਦਾਰੀ ਪਰ,
खाना तो खाना है।
ਨਹੀਂ ਨਹੀਂ, ਖਾਣਾ ਤਾਂ ਉਹ ਕੋਈ ਗੱਲ ਨਹੀਂ, ਵੈਸੇ ਆਪਾਂ ਫੈਕਟ ਦੀ ਗੱਲ ਕਰੀਏ ਨਹੀਂ ਅੰਕਲ, ਖਾਣਾ ਤਾਂ ਸਭ ਨੇ ਹੀ ਆ, ਉਹ ਤਾਂ ਕੋਈ
ਬਾਈ ਮੋਟੀ ਕਮਾਈ ਕਰਦਾ। ਇਹ ਤਾਂ ਮੋਟੀ
ਇਹ ਤਾਂ ਨੰਬਰਦਾਰੀ।
ਚੱਕਰ ਨਹੀਂ ਹੈਗੀ।
ਲੰਬੜਦਾਰੀ, ਲੰਬੜਦਾਰੀ ਤਾਂ ਬਹੁਤ ਨਜ਼ਾਰੇ ਆ,
वही लंबा तो हम
ਹਾਂ,
ਲੰਬੜਦਾਰੀ ਤਾਂ ਨਜ਼ਾਰੇ ਵਾਲੀ ਚੀਜ਼ ਆ।
बंद करा नहीं काम है,
ਬੰਦ ਕਾਹਤੇ ਕਰਾਂ?
ਨਹੀਂ, ਕਾਹਤੇ ਕਰੇ ਬੰਦ ਕਰੇ ਮੈਂ ਇੱਕ ਪਤਾ
भाई से काम है,
ਲੰਬੜਦਾਰੀ ਤਾਂ ਨਜ਼ਾਰੇ ਵਾਲੀ ਚੀਜ਼ ਆ।
ਨਹੀਂ ਨਹੀਂ
भाई से काम।
ਸਾਈਕਲ ਪਰ ਘੁੰਮੀ ਜਾਓ ਸਾਰੀ ਦਿਹਾੜੀ, ਦਿਹਾੜੀ ਪੂਰੀ ਪੈ ਜਾਂਦੀ।
ਨਹੀਂ ਅੰਕਲ, ਲੈ ਲਿਓ, ਕੋਈ ਗੱਲ ਨਹੀਂ। ਉਹ ਤਾਂ ਜਿਹਨੇ ਜਿਹਦੇ ਮੂੰਹ 'ਚ ਜਿਹੜੀ ਚੀਜ਼ ਪੈਣੀ ਉਹ ਪੈਣੀ ਉਹ ਹਰ ਹੀਲੇ ਬਹਾਨੇ ਦੇ ਨਾਲ ਹੀ ਚਾਹੇ।
ਹਾਂ ਚਲੋ ਕੋਈ ਨੀ, ਕੁੱਪ ਵੱਲ ਮਰਾਉਂਦੇ ਤੁਹਾਨੂੰ ਗੇੜਾ।
ਬੱਦਲ ਵੀ ਆ ਗਿਆ ਉੱਪਰ। ਮੇਰੀ ਗੱਲ ਸੁਣਿਓ, ਨਾਲੇ ਹੁਣ ਅੰਕਲ ਆਏ ਵੀ ਮੜੇ ਜੀ ਉਹਦੇ ਪਰ ਤਰਪਾਲ ਦਵਾ ਲਓ, ਹਨੇਰੀ ਲੱਗਣ ਲੱਗੇ ਉਹ ਅ,
ਕਾਹਦੇ ਪਰ?
हाँ
ਤੂੜੀ ਪਰ
ਕੋਈ ਨੀ, ਕੋਈ ਨੀ।
वो आप दे दो।
ਸਾਰੀ ਤੂੜੀ ਉਹ ਤੂੜੀ ਆ ਜਾਣੀ ਜੀ।
ਉਹ ਹੁਣ ਨੀ ਉੜਦੀ, ਹੁਣ ਉਹ ਮੀਂਹ ਗੱਲ ਇੱਕ ਵਾਰ ਭਿੱਜ ਕੇ ਨਾ ਉਹਦੀ ਤੈਅ ਬਣ ਗਈ, ਹੁਣ ਕਿਤੇ ਨਹੀਂ ਜਾਂਦੀ ਉਹ, ਟੈਨਸ਼ਨ ਨਾ ਲੈ।
नहीं पड़ गया तो फिर पहले उल्टा है,
ਚੱਲੇ ਸਾਰੇ ਜਾਣੇ ਘਰ ਨੂੰ।
हमारा बंदा थोड़ी है।
ਉਹ ਇਹ ਤਾਂ ਹੋਰ ਦਾ ਬੰਦਾ ਏ।
ਅੱਛਾ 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 ਅੱਛਾ, ਤੁਹਾਨੂੰ ਕਿੰਨੇ ਵਜੇ ਛੁੱਟੀ ਹੋਣੀ ਆ?
ਹਾਂ
हम लोग अब छः बजे।
ਇਹਦਾ ਕਿਤੇ ਗੌਰਮੈਂਟ ਦੀ ਨੌਕਰੀ, ਇਹਨੇ ਛੁੱਟੀ ਆਪਣਾ ਆਪਣਾ
हम्म
ਨਹੀਂ ਨਹੀਂ ਨਹੀਂ, ਗਵਰਨਮੈਂਟ ਦੀ ਛੁੱਟੀ ਵੀ ਤਾਂ ਮੈਂ ਸਮਝ ਗਈ, ਮੈਂ ਵੈਸੇ ਪੁੱਛ ਰਹੀ ਹਾਂ, ਸੱਤ ਅੱਠ ਵਜੇ ਜਾਉਂਗੇ ਇਹ ਵੀ ਕਿ ਉਹ ਕਹਿੰਦੇ ਛੇ ਵਜੇ ਚੱਲਿਆ।
ਜਾਊਂਗਾ ਛੇ ਸੱਤ ਅੱਠ। ਨਾ ਨਾ, ਸੱਤ ਵਜੇ ਜਾਊਂਗੇ, ਹਨੇਰਾ ਜਿਹਾ ਹੋਇਆ।
छः बजे छः बजे पाँच बजे हम लोग का तो ठीक है
ਅੱਛਾ, ਇੱਕ ਮਿੰਟ, ਇੱਕ ਮਿੰਟ, ਛੇ ਵਜੇ ਜਾਣਾ
ਉਹ ਇਹ ਤਾਂ ਇਹ ਪਤਾ ਗੱਲ ਕਿਆ ਏ, ਇਹ ਤਾਂ ਇਹ ਤਾਂ ਠੇਕੇ ਵਾਲਾ ਸਿਸਟਮ ਆ, ਤਾਂ ਛੇ ਵਜੇ ਚੱਲੇ।
ਇਹਨਾਂ ਦਾ ਠੇਕਾ।
ਜੇ ਦਿਹਾੜੀ ਹੁੰਦੇ ਹੁਣ ਨੂੰ ਤਾਂ ਕੱਦੇ ਜਾ ਕੇ ਨਹਾ ਧੋ ਵੀ ਲੈਣਾ ਤਾਂ ਇਹਨਾਂ ਨੇ।
ਹਾਂ, ਹੁਣ ਤਾਂ ਕੱਦੇ ਇਹਨਾਂ ਨੇ ਰੱਖ ਦੇਣਾ ਤੇ ਭਾਂਡੇ, ਫਿਰ ਪੰਜ ਵਜੇ ਰੱਖ ਦੇਣੇ ਤੇ
पाँच बजे बस।
ਹਾਂ
ਆਪਣੇ ਸੰਦ ਭਾਂਡੇ।
ਐਦਾਂ ਕਾਤੇ ਆ?
ਹਾਂ, ਏਦਾਂ ਹੀ ਹੁੰਦਾ, ਅੱਠ ਘੰਟੇ ਲਾਉਣੇ, ਚਾਰ ਵਜੇ ਲਾ ਜਾਂਦੇ ਹੱਥ ਉੱਤੇ ਪੈਰ
ਬਸ ਏਦਾਂ ਹੀ ਆ।
ਇਹ ਵੀ ਗਲਤ ਗੱਲ ਆ, ਤੁਸੀਂ ਤਾਂ ਘਰ ਦੇ ਬੰਦੇ, ਤੁਹਾਨੂੰ ਤਾਂ ਇਹ ਹੋਣਾ ਚਾਹੀਦਾ ਵੀ ਛੇਤੀ
ਧੋਣਾ।
हाँ घर का तो हम आने से अपने घर का बंदा, हम कहाँ दूसरे जगह का।
ਨਿਬੇੜ ਦੇਵਾਂ।
ਹਾਂ
ਤੁਹਾਨੂੰ ਤਾਂ ਇਹ ਕਹਿਣਾ ਚਾਹੀਦਾ ਚੱਲ ਰਾਤ ਵੀ ਲਾ ਲਓ, ਬਾਰਾਂ ਇੱਕ ਵੱਜ ਜੂ, ਫਟਾਫਟ ਬੰਨ ਕੇ ਪਰਾਂ ਹੋਈਏ।
हाँ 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 चल
ਠੰਡਾ ਠੰਡਾ।
ਸਾਢੇ ਠੀਕ।
भाई।
ਇਹ ਨਾ ਨਾ ਚਲੋ ਕੋਈ ਨਹੀਂ, ਮਰਾਉਂਦੇ ਤੁਹਾਨੂੰ ਕੁੱਪ ਨੂੰ ਗੇੜਾ।
ਚਲੋ ਕੋਈ ਗੱਲ।
ਲਓ ਜੀ ਇੱਧਰ ਢੇਰ ਵੀ ਲੱਗੇ ਹੋਏ ਚੱਕਣਾ, ਢੇਰ ਤਾਂ ਕਾਫੀ ਚੱਕ ਲਿਆ ਵੈਸੇ ਆ ਸਾਰਾ ਇੱਥੇ ਢੇਰ ਹੀ ਢੇਰ ਤਾਂ ਵੈਸੇ ਆ ਜਗ੍ਹਾ 'ਚ ਸਾਰੀ 'ਚ, ਤੇ ਬਹੁਤ ਗਿੱਲਾ ਹੋਇਆ ਵਾ ਜੀ ਸਾਰਾ ਹੀ ਹਨਾ। ਤੇ ਲਓ ਜੀ ਇੱਧਰ ਹੁਣ ਕੁੱਪ ਵਾਲਾ ਕੰਮ ਵੀ, ਕੁੱਪ ਤਾਂ ਬਹੁਤ ਬੜਾ ਛੇੜ ਲਿਆ ਇਹਨਾਂ ਨੇ ਵੈਸੇ, ਕੁੱਪ ਪੂਰਾ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਭਾਈ ਜੀ। ਇੱਕੇ ਗੇੜ ਲਾਇਆ ਹਜੇ, ਕਹਿੰਦਾ ਦੂਆ ਗੇੜ ਲਾਤਾ।
ਲਓ ਜੀ, ਕੁੱਪ ਚੱਲ ਰਿਹਾ ਸਿਸਟਮ ਪੂਰਾ। ਇਹ ਲੇਟ ਤਾਂ ਹੋ ਗਿਆ ਜੀ,
भूसा पर ना लगो था लाभल तोरा।
ਪਹਿਲਾਂ ਸਵੇਰੇ ਜਾ ਕੇ ਲੈ ਕੇ ਆਏ ਖੜ, ਖੜ ਹਜੇ ਲੈ ਕੇ ਆਉਣੀ ਤੀ, ਉਹਦੇ ਕਰਕੇ ਲੇਟ ਹੋ ਗਿਆ ਕੰਮ, ਨਹੀਂ ਤਾਂ ਹੁਣ ਨੂੰ ਕੰਮ ਖਿੱਚ ਵੀ ਹੋ ਜਾਣਾ ਤਾਂ ਕਾਫੀ। ਤੇ ਕੁੱਪ ਕਾਫੀ ਬੜਾ ਜੀ ਵੈਸੇ ਹਨਾ, ਤੂੜੀ ਵੀ ਪਰ ਬਹੁਤ ਪਈ ਹੈ ਜੀ। ਬਸ ਲੱਗ ਜਾਣਾ ਫਿਰ ਇਹ ਕੱਲ੍ਹ ਨੂੰ ਸ਼ਾਮ ਤੱਕ ਸਿਰੇ ਲੱਗ ਜਾਣਾ। ਰੱਸੀਆਂ ਬਹੁਤ ਮੋਟਾ ਬਾਣ ਲਿਆਂਦਾ ਬਈ, ਕਾਹਦੇ ਵਾਸਤੇ ਲਿਆਂਦਾ ਇਹਨਾਂ ਨੇ ਇਹ ਪਤਾ ਨਹੀਂ ਕਾਹਦੇ ਵਾਸਤੇ ਲਿਆਂਦਾ। ਤੇ ਲਓ ਜੀ, ਆਹ ਤੂੜੀ ਹੈ ਜਿਹੜੀ ਇਹ ਮੀਂਹ ਤੇ ਬਾਅਦ ਦੀ ਬਣਾਈ ਵੀ ਆ। ਇਹਦਾ ਰੰਗ ਦੇਖ ਲਓ ਤੁਸੀਂ ਕਿਹੋ ਜਿਹਾ ਕਾਲਾ ਜੀ, ਕਾਲੀ ਜੀ ਤੂੜੀ ਆ ਇਹ ਹਨਾ। ਜਿਹੜੀ ਮੀਂਹ ਤੇ ਪਹਿਲਾਂ ਬਣੀ ਵੀ ਆ, ਮਤਲਬ ਹਲਕੇ ਮੀਂਹ ਪਏ ਵੇ ਜਦ ਹਨਾ, ਇਹਦਾ ਮੀਂਹ ਭਾਰਾ ਪਿਆ ਵਾ। ਜਿਹੜੇ ਪਹਿਲਾਂ ਵਾਲੀ ਨਹੀਂ, ਹਾਂ ਸਹੀ ਗੱਲ ਆ, ਆਹ ਬੜੀ ਪਹਿਲਾਂ ਦੀ ਆ, ਇਹਦਾ ਫਰਕ ਆ ਤੂੜੀ ਦਾ ਹਨਾ। ਜਿਹੜੀ ਮੀਂਹ ਤੇ ਬਾਅਦ ਬਣੀ ਆ ਜੀ, ਉਹ ਤਾਂ ਕਾਲੀ ਜਿਹੀ ਉਹ ਬਣੀ, ਹੋਰੇ ਤਾਂ ਇਹ ਤੂੜੀ ਆ। ਚਲੋ ਪਰ ਹੁਣ ਬਣਾਉਣੀ ਤਾਂ ਪੈਣੀ ਉਹ ਤੀ। ਲਓ ਜੀ, ਬਾਕੀ ਕੁੱਪ ਆਪਣਾ ਕੱਲ੍ਹ ਨੂੰ ਸ਼ਾਮ ਤੱਕ ਲੱਗ ਜੂ ਸਿਰੇ,
तो सवेरे गया नहीं तो पैसा ना तो ले।
ਮਤਲਬ ਕੱਲ੍ਹ ਨੂੰ ਸ਼ਾਮ ਨੂੰ ਲੱਗ ਜੂ ਸਿਰੇ, ਕੱਲ੍ਹ ਸ਼ਾਮ ਤੱਕ ਪੂਰਾ ਹੋ ਜੂਗਾ ਸਿਰੇ।
हाँ लग जाएगा।
ਹੈਂ ਠੀਕ ਆ ਠੀਕ ਆ।
अरे से पूछना था जो सात आनु का करे।
ਕੋਈ ਸਮਾਨ ਘਟਦਾ ਤਾਂ ਨਹੀਂ? ਤਾਰ ਤੂਰ
करता है वो रस्सी, वो पतला वाला।
ये हौ के रे
ਪਤਲੇ ਵਾਲਾ ਰੱਸੀ?
ये हौ के रे
ਅੱਛਾ ਨਾ ਲੈ ਕੇ ਨਹੀਂ ਆਏ ਪਤਲੇ ਵਾਲੀ ਰੱਸੀ?
ए बोले
मैं कहाँ लेगा वो ले था मोटा वो।
ਉਹ ਯਾਰ ਉਹ ਕਿੱਥੇ ਚੱਲਣੀ ਆ।
मोटा वाला रस्सी नहीं चलेगा, फिर चोरी घर जाएगा तो हम लोग का नाम नहीं लगाना।
वो नहीं चलेगा वो,
ਓਹੋ ਪਾਪਾ ਜੀ ਵੀ ਬਸ, ਮੈਂ ਤਾਂ ਆਪ ਪਹਿਲਾਂ ਹੀ ਦੇਖ ਕੇ ਹਟਿਆ, ਮੈਂ ਕਿਹਾ ਐਡਾ ਮੋਟਾ ਬਾਣ ਕਿਆ ਕਰਨਾ,
वो नहीं चलने वाला, कहीं छोड़ गया।
अरे पैसा रहतू ना पिंधा जरा गेल टाका में दिए की
ਉਹ ਨਹੀਂ ਚੱਲਣਾ, ਉਹ ਤਾਂ ਮੈਨੂੰ ਵੀ ਪਤਾ। ਪਤਲੇ ਵਾਲਾ ਰੱਸੀ ਚਾਹੀਦਾ,
अगर ना लग था मारो ना हंसुआ एमे।
या यही में हंसुआ मारे।
ओ भाई आई गछिया में तान के बांध
ये बांधे
आ फिर भूसवा फेंके में ना रे का कर
होने
ਉਹਦੇ ਨਾਲ ਬੰਨਦੇ ਖੰਭੇ ਨਾਲ, ਉਹ ਖੰਭਾ ਹੈਗਾ ਉੱਧਰ।
भांग तो हौ
ये है हो हो बांध हो
बानू बैठो।
ਗੱਲ ਬਣਾ ਦੋ ਕੁੱਪ ਦੀ ਐਨ ਘੈਂਟ।
हाँ जी कोपा इंडा बना दूंगा कनेडा तक तुसी पे दो।
ਹਾਂ
एमे मारा भूसा मारा।
चारों लोग घूम जाए सब बेड टाइट हो जाए,
हाँ
चारों लोग घूमे
तो वही से अगर लियो यही पर बांध देता है इन्हें ले आ ओहे में।
ਇਹ ਬਾਨੂ
ਚਾਹੇ ਤਾਂ ਇਹਦੇ ਗਾ ਬੰਨਦੇ, ਨਹੀਂ ਉਧਰ
हाँ इधर का बांधो
तो फिर होती नहीं हो जाता।
ਬੰਨਦੇ,
तो बांधा होने
ਉਹ ਉੱਥੇ ਬੰਨਦੇ ਆ ਪੋਲ ਨਾਲ ਬੰਨਦੇ।
ਪੋਲਵਾ ਬਾ ਪੋਲਵਾ ਮੈਂ
तो मेरा भी वीडियो करो जी।
ਹਾਂ ਤੇਰੀ ਵੀ ਬਣਾਵਾਂ?
हाँ मेरा भी वीडियो बना लो।
ਲੈ ਤੇਰੀ ਬਣ ਗਈ ਵੀਡੀਓ, ਟੈਨਸ਼ਨ ਕਾਹਨੂੰ ਲੈਂਦਾ ਤੂੰ।
घिचा अब वो रे
हो गया।
ਹਾਂ।
ढुकता हूँ मैं।
ਲੈ ਵੀ।
ਇਹ ਕਿਵੇਂ ਮੈਂ ਟੁਕੜਾ ਕਰ ਜਾ।
वो में दोनों गोरा भूसा देवी तब न कसता है। के में कसता है? अरे वहाँ जो न कसा ना वहाँ।
ਯਾਰ ਇੱਥੇ ਪਿੱਲਰ ਇਹਦੇ ਨਾਲ ਬੰਨ੍ਹ ਦੇਣੀ ਤੀ, ਪਿੱਲਰ ਨਾਲ।
ਬਾਨ ਬਾਨੀ ਤਾਂ ਹੈ।
ਇਹ ਵੀ ਬੰਦਾ ਤੁਹਾਡਾ ਅੜਬਾ, ਮੰਨਦਾ ਨਹੀਂ ਹੈ।
अब भूसा फेंके चला, जितना मर्जी भूसा भूसा फेंके चला।
ਪਰ ਇਹ ਹਮੇਂ ਬਾਨ ਹੈ ਮੈਂ ਤੋਲੇ ਹਮੇਂ ਬਾਨੇ ਤਾਂ ਪੁਲਵਾ ਹੀ ਜਿੱਤ ਗਏ।
ਲਓ ਜੀ, ਕੁੱਪ ਵਾਲਾ ਕੰਮ ਹੋ ਗਿਆ ਸ਼ੁਰੂ, ਇਹ ਕੱਲ ਤੱਕ ਹੋ ਜਾਣਾ ਮੁਕੰਮਲ, ਹਨਾ। ਆਹ ਸਵੇਰੇ ਖੜ ਲੈ ਕੇ ਆਏ ਭੱਜ ਕੇ ਜਾ ਕੇ। ਗਾਹਾਂ ਗਾਹਾਂ ਵੀ ਮਹਿੰਗਾਈ ਬਹੁਤ ਹੋਈ ਜਾਂਦੀ ਆ। ਖੜ ਵੀ ਤਕਰੀਬਨ ਮੈਨੂੰ ਲੱਗਦਾ ਦਸ ਰੁਪਏ ਪੂਲਾ ਮਿਲਿਆ ਸ਼ਾਇਦ। ਮਹਿੰਗਾਈ ਤੁਹਾਨੂੰ ਪਤਾ ਹੀ ਆ ਹੁਣ ਟਾਈਮ ਦੇ ਹਿਸਾਬ ਨਾਲ, ਹਨਾ। ਤੇ ਪੂਲੇ ਵੀ ਛੋਟੇ ਛੋਟੇ ਹੀ ਬੰਨ੍ਹਦੇ ਆ, ਜਿਹੜਾ ਪੂਲਾ ਚੰਗਾ ਹੁੰਦਾ। ਹੁਣ ਆਹ ਛੋਟੇ ਛੋਟੇ ਪੂਲੇ ਆ, ਤੁਹਾਨੂੰ ਪਤਾ ਹੀ ਆ, ਇਹਦੇ ਵਿੱਚ ਅੱਧੇ ਕਾਨੇ ਨਿਕਲ ਆਣੇ, ਹਨਾ। ਪਰ ਹੁਣ ਬੰਦਾ ਕਰੇ ਕਿਆ?
कसनाई कसो बोले तोरा में देह में ना प्राण लौकल ओकरे मुड़ी आ नहीं।
ਚਲੋ ਕੋਈ ਨਹੀਂ, ਜਿਹੜਾ ਹੁਣ ਕੰਮ ਹੋਣਾ ਉਹ ਹੋਣਾ ਹੀ ਆ।